ਵੀਰ ਜੀ, ਅੱਜ ਤੁਸੀਂ ਨਗਰ ਕੀਰਤਨ ਕੱਢਿਆ, ਕਿਹਦੀ ਯਾਦ ਚ, ਕਿਹਦੀ ਇਹਦਾ ਸ਼ੁਰੂਆਤ ਕੀਤੀ ਹੈ ਤੁਸੀਂ, ਕਿਹੜੀ ਸੰਸਥਾ ਵੱਲੋਂ ਕੱਢ ਰਹੇ ਹੋ?
ਅੱਜ ਅਸੀਂ ਸਾਡੀ ਸੰਸਥਾ ਵਰਲਡ ਦੇ ਵਿੱਚ ਅਸੀਂ ਸਾਰੀ ਤਿਆਰ ਕੀਤੀ ਹੋਈ ਹੈ, ਪੰਜਾਬ ਦੇ ਵਿੱਚ ਵੀ। ਸਾਡੀ ਸੰਸਥਾ ਦਾ ਨਾਮ ਹੈਗਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਰਜਿਸਟਰਡ ਇੰਡੀਆ, ਜਿਹਦਾ ਮੈਂ ਕੌਮੀ ਪ੍ਰਧਾਨ ਹਾਂ। ਅਸੀਂ ਪੰਜਾਬ ਦੇ ਵਿੱਚ, ਇਸ ਤੋਂ ਇਲਾਵਾ ਹੋਰ ਸਟੇਟਾਂ ਦੇ ਵਿੱਚ ਵੀ ਜਿਸ ਦਿਨ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਹੁੰਦਾ ਹੈ ਜਾਂ ਜਨਮ ਦਿਨ ਹੁੰਦਾ ਹੈ, ਅਸੀਂ ਸਾਰੇ ਰਲ ਕੇ ਆਪ ਬੜੀ ਖੁਸ਼ੀ ਤੇ ਸ਼ਰਧਾ ਨਾਲ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦਾ ਦਿਹਾੜਾ ਮਨਾਉਂਦੇ ਹਾਂ।
ਅੱਜ ਕਿਹੜਾ ਦਿਨ ਹੈ ਉਹਨਾਂ ਦਾ?
ਅੱਜ ਜਿਹੜਾ ਦਿਹਾੜਾ ਹੈ, ਸ਼ਹੀਦੀ ਦਿਹਾੜਾ ਹੈ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦਾ, ਅਸੀਂ ਉਹ ਦਿਹਾੜਾ ਮਨਾ ਰਹੇ ਹਾਂ। ਇਹ ਅਸੀਂ ਅੱਜ ਨਗਰ ਕੀਰਤਨ ਫਰੀਦਪੁਰ ਜੱਟਾਂ ਤੋਂ ਚੱਲੇ ਸੀਗੇ ਸਵੇਰੇ ਨੌ ਵਜੇ। ਉਸ ਤੋਂ ਬਾਅਦ ਅਸੀਂ ਕਬੂਲਪੁਰ, ਫਿਰ ਹਸਨਪੁਰ, ਫਿਰ ਪੀਪਲ ਮੰਗੌਲੀ, ਫਿਰ ਸੁਧਾਰਸੀ, ਫਿਰ ਮਰਦਾਂਪੁਰ ਤੇ ਹੁਣ ਅਸੀਂ ਸ਼ੰਭੂ ਪਹੁੰਚੇ ਹਾਂ। ਇਹ ਸਾਡਾ ਗਾਂਹ ਅਜੇ ਚੱਲੂਗਾ, ਸ਼ੰਭੂ ਤੋਂ ਘੱਗਰ ਸਰਾਂ, ਘੱਗਰ ਸਰਾਂ ਤੋਂ ਬੀਪਰ, ਫਿਰ ਚਤਰ ਨਗਰ, ਫਿਰ ਨਗਾਮਾ, ਫਿਰ ਸਲੇਮਪੁਰ, ਐਂਡ ਸਾਡਾ ਜਾ ਕੇ ਫਰੀਦਪੁਰ ਜੱਟਾਂ, ਜਿੱਥੇ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦਾ ਅਸੀਂ ਗੁਰਦੁਆਰਾ ਸ਼ੁਰੂ ਕੀਤਾ, ਉੱਥੇ ਜਾ ਕੇ ਇਹਦੀ ਸਮਾਪਤੀ ਹੋਊਗੀ।
ਉਹ ਸੰਸਥਾ ਵੱਲੋਂ ਕਿਹੜੇ ਕਿਹੜੇ ਕੰਮ ਕੀਤੇ ਜਾਂਦੇ ਆ?
ਸਾਡੀ ਜਿਹੜੀ ਸੰਸਥਾ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਸੰਸਥਾ, ਅਸੀਂ ਤਾਂ ਗਰੀਬ ਪਰਿਵਾਰ ਦੇ ਜਿਹੜੇ ਲੋਕ ਗਰੀਬਾਂ ਗਰੀਬ ਛੋਟੇ ਸਕੂਲਾਂ 'ਚ ਪੜ੍ਹ ਰਹੇ ਨੇ ਔਰ ਵਧੀਆ ਪੋਜੀਸ਼ਨ ਲੈਂਦੇ ਨੇ ਔਰ ਵਧੀਆ ਨੰਬਰ ਲੈਂਦੇ ਨੇ, ਅਸੀਂ ਉਹਨਾਂ ਦੀ ਮਾਲੀ ਹਾਲਤ ਤੋਂ ਇਲਾਵਾ ਵਰਦੀਆਂ ਤੇ ਵਜ਼ੀਫੇ ਵੀ ਉਹਨਾਂ ਨੂੰ ਦਿੰਦੇ ਹਾਂ। ਔਰ ਇਸ ਤੋਂ ਇਲਾਵਾ ਇੱਕ ਅਸੀਂ ਨੇਕ ਕੰਮ ਹੋਰ ਕਰਦੇ ਹਾਂ, ਜਿਹੜੀਆਂ ਗਰੀਬ ਘਰਾਂ ਦੀਆਂ ਕੁੜੀਆਂ ਜਮਾਂ ਜਿਨ੍ਹਾਂ ਦਾ ਕੋਈ ਹੈਂਡ ਬਹੁਤ ਨਹੀਂ, ਉਹਨਾਂ ਦਾ ਅਸੀਂ ਰਲ ਕੇ ਸਾਰੇ ਵਿਆਹ ਕਰਦੇ ਹਾਂ। ਜਿੰਨੇ ਜੋਗੇ ਅਸੀਂ ਹੈਗੇ ਉਹਨਾਂ ਵਿਆਹ ਵਧੀਆ ਕਰਕੇ ਇਕੱਠੇ ਵਿਆਹ ਕਰਦੇ ਹਾਂ ਸਾਲ ਬਾਅਦ ਇੱਕ ਹੀ, ਉਹ ਸਾਡਾ ਕੰਟੀਨਿਊ ਚੱਲ ਰਿਹਾ।
ਅੱਜ ਤੁਸੀਂ ਨਗਰ ਕੀਰਤਨ ਮੌਕੇ ਕੀ ਸੁਨੇਹਾ ਦੇਣਾ ਚਾਹੋਗੇ ਜਨਤਾ ਨੂੰ?
ਮੈਂ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦੇ ਸ਼ਹੀਦੀ ਦਿਹਾੜੇ ਤੇ ਆਪਣੇ ਇਲਾਕੇ ਦੇ ਨਿਵਾਸੀਆਂ ਨੂੰ, ਆਪਣੇ ਪਿੰਡਾਂ ਦੇ ਲੋਕਾਂ ਦੇ ਨਿਵਾਸੀਆਂ ਨੂੰ, ਸਾਰਿਆਂ ਨੂੰ ਸਭ ਤੋਂ ਪਹਿਲਾਂ ਇਹ ਕਹੂੰਗਾ ਕਿ ਜਿੰਨੇ ਤੁਹਾਡੇ ਗੁਰੂ, ਪੀਰ, ਪੈਗੰਬਰ ਹਨ, ਉਹਨਾਂ ਦੇ ਜਨਮ ਦਿਨ ਮਨਾਇਆ ਕਰੋ, ਤਾਂ ਜੋ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਵੀ ਹੈ ਉਹ ਵੀ ਨਾ ਭੁੱਲ ਸਕੇ। ਕਿਉਂਕਿ ਜਿਹੜੀਆਂ ਕੌਮਾਂ ਆਪਣੇ ਬਜ਼ੁਰਗਾਂ ਨੂੰ, ਆਪਣੇ ਸ਼ਹੀਦਾਂ ਨੂੰ, ਆਪਣੇ ਕੁਰਬਾਨੀਆਂ ਦੇਣ ਵਾਲਿਆਂ ਨੂੰ, ਜਿਨ੍ਹਾਂ ਕਰਕੇ ਅਸੀਂ ਅੱਜ ਰੋਡ ਤੇ ਤੁਰੇ ਫਿਰਦੇ ਹਾਂ, ਜੇ ਉਹਨਾਂ ਨੂੰ ਭੁੱਲ ਜਾਣ ਤਾਂ ਅੱਗੇ ਕੋਈ ਵੀ ਸਿੱਧਾ ਸਾਧਨ ਨਹੀਂ ਹੋ ਸਕਦਾ। ਉਹਨਾਂ ਨੂੰ ਯਾਦ ਰੱਖਣ ਵਾਸਤੇ, ਉਹਨਾਂ ਦੇ ਦੇਸ਼ਾਂ ਆਦੇਸ਼ਾਂ ਤੇ ਚੱਲਣ ਵਾਸਤੇ ਸਾਨੂੰ ਉਹਨਾਂ ਦੇ ਦਿਨ ਦਿਹਾੜੇ ਮਨਾਉਣੇ ਚਾਹੀਦੇ ਆ।
ਇਹ ਪਹਿਲਾਂ ਵੀ ਕਰਿਆ ਸਰ ਜਾਂ ਹੁਣ ਹੀ ਕਰ ਰਹੇ ਹੋ? ਮਤਲਬ ਪਹਿਲਾਂ ਕਿੰਨੇ ਸਾਲ ਤੋਂ ਕਰ
ਨਹੀਂ, ਅਸੀਂ ਮੈਂ ਬੇਸਿਕਲੀ ਕੰਟੀਨਿਊ ਮੈਨੂੰ ਵੀਹ ਸਾਲ ਹੋ ਗਏ। ਮੈਂ ਆਲਰੇਡੀ ਪਹਿਲਾਂ ਲੁਧਿਆਣੇ ਸਾਈਡ ਤੇ ਕਰਦਾ ਸੀਗਾ। ਉੱਥੇ ਵੀ ਲੁਧਿਆਣੇ ਸਾਈਡ ਤੇ ਵੀ ਅਸੀਂ ਵੱਖ-ਵੱਖ ਚੱਲਦੇ ਸੀ, ਜਿਵੇਂ ਹਰਮੰਦਰ ਸਾਹਿਬ ਤੋਂ ਲੈ ਕੇ ਚੱਲਦੇ ਸੀ ਨਗਰ ਕੀਰਤਨ, ਇੱਦਾਂ ਪਾਇਆ ਪੰਜਾਬ ਦੇ ਵਿੱਚ ਲਿਆ ਕੇ ਘੁਮਾਉਣ, ਮਤਲਬ ਫਿਰਦੇ ਸੀ ਸਾਰੇ ਪਿੰਡਾਂ ਦੇ ਵਿੱਚ। ਹੁਣ ਅਸੀਂ ਕਈ ਜਗ੍ਹਾ ਤੋਂ, ਜਿਵੇਂ ਕੱਲ੍ਹ ਨੂੰ ਅਸੀਂ ਗੁੱਜਰਵਾਲ ਪਿੰਡ ਪੈਂਦਾ ਲੁਧਿਆਣੇ ਦੇ, ਉੱਥੋਂ ਚੱਲਣਾ ਤੇ ਉਹਨਾਂ ਨੇ ਚਮਕੌਰ ਸਾਹਿਬ ਜਾਣਾ। ਅਸੀਂ ਉਹ ਨਗਰ ਕੀਰਤਨ ਚਮਕੌਰ ਸਾਹਿਬ ਲੈ ਕੇ ਜਾਵਾਂਗੇ।
ਇਹ ਘਨੌਰ ਹਲਕੇ ਦੇ ਵਿੱਚ ਤੁਹਾਡੀ ਸੰਸਥਾ ਨਾਲ ਕਿੰਨੇ ਕੁ ਜੁੜੇ ਹੋਏ ਆ ਬੰਦੇ?
ਮੈਂ ਘਨੌਰ ਹਲਕੇ ਦੇ ਘਨੌਰ ਕੰਸਟੀਚੁਐਂਸੀ ਦੀ ਗੱਲ ਕਰਦਾ। ਮੈਂ ਘਨੌਰ ਕੰਸਟੀਚੁਐਂਸੀ ਦੇ ਵਿੱਚ ਇਕਾਹਠ ਪਿੰਡਾਂ ਦੇ ਵਿੱਚ ਆਪਣੀਆਂ ਕਮੇਟੀਆਂ ਬਣਾਈਆਂ ਹੋਈਆਂ ਨੇ ਤੇ ਇਹ ਮੇਰਾ ਜਿਸਮ ਦਾ ਮੈਂ ਉਰੇ ਆ ਕੇ ਪਿੰਡ ਦੇ ਵਿੱਚ ਜੁੜਿਆ। ਮੈਂ ਦੂਜਾ ਨਗਰ ਕੀਰਤਨ ਵੱਡਾ, ਤੁਸੀਂ ਦੇਖ ਵੀ ਰਹੇ ਹੋ, ਗੱਡੀਆਂ ਵੀ ਦੇਖ ਰਹੇ ਹੋ, ਪਬਲਿਕ ਵੀ ਦੇਖ ਰਹੇ ਹੋ, ਜਿਹਨੇ ਕਿੰਨੇ ਨਾਲ ਜੁੜੀ ਔਰ ਕਿੰਨੇ ਪਿਆਰ ਨਾਲ ਪਿੰਡਾਂ ਦੇ ਲੋਕਾਂ ਨੇ ਸਾਨੂੰ ਸਹਿਯੋਗ ਦਿੱਤਾ। ਪਿੰਡਾਂ ਦੇ ਲੋਕਾਂ ਨੇ ਆਪਣੇ ਆਪ ਵਧੀਆ ਲੰਗਰ, ਆਪਣੇ ਆਪ ਲੋਕ ਫਰੂਟ, ਆਪਣੇ ਆਪ ਲੋਕ ਚਾਹ ਦੇ ਲੰਗਰ ਲਾ ਰਹੇ ਨੇ ਔਰ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦੇ ਜਿਹੜੇ ਵਲੰਟੀਅਰ ਨੇ ਉਹਨਾਂ ਨੂੰ ਸਨਮਾਨਿਤ ਵੀ ਕਰ ਰਹੇ ਨੇ। ਮੈਂ ਆਪਣੇ ਵੱਲੋਂ ਔਰ ਆਪਣੀ ਕਮੇਟੀ ਵੱਲੋਂ ਔਰ ਆਪਣੀ ਸੰਸਥਾ ਵੱਲੋਂ ਮੈਂ ਸਾਰੇ ਰਾਜਪੁਰਾ ਘਨੌਰ ਕੰਸਟੀਚੁਐਂਸੀ ਦੇ ਲੋਕਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ। ਮੈਂ ਆਪਣੇ ਪਿੰਡ ਦੇ ਲੋਕ ਨਿਵਾਸੀਆਂ ਨੂੰ ਅਤੇ ਪੰਜਾਬ ਦੇ ਸਾਰੇ ਨਿਵਾਸੀਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਲਈ ਸਾਰੇ ਪਿੰਡ ਵਾਸੀ ਇਕੱਠੇ ਹੋ ਕੇ ਆਪਣੇ ਨੌਜਵਾਨ ਪੀੜ੍ਹੀ ਨੂੰ ਪੜ੍ਹਾਉਣ ਤੇ ਉਹਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਨ। ਜਿਹੜਾ ਪਿੰਡ ਦੇ ਵਿੱਚ ਕੋਈ ਨਸ਼ਾ ਵੇਚ ਕੇ ਵੇਚਦਾ ਆ ਕੇ ਉਹਨੂੰ ਫੜ ਕੇ ਪੁਲਿਸ ਦੇ ਹਵਾਲੇ ਕਰਨ, ਤਾਂ ਜੋ ਸਾਡਾ ਪੰਜਾਬ ਵਧੀਆ, ਜਿਵੇਂ ਪਹਿਲਾਂ ਨੌਜਵਾਨਾਂ ਦੇ ਗੇਮਾਂ ਦੇ ਵਿੱਚ ਪੰਜਾਬ ਇੱਕ ਨੰਬਰ ਤੇ ਹੁੰਦਾ, ਉਸ ਤਰ੍ਹਾਂ ਹੀ ਪੰਜਾਬ ਸਾਡਾ ਵਧੀਆ ਸੰਜੀਵਨੀ ਬੂਟੀ ਦੀ ਤਰ੍ਹਾਂ ਖਿੜੇ। ਮੈਂ ਇਹ ਚਾਹੁੰਦਾ, ਮੇਰਾ ਸੰਦੇਸ਼ ਵੀ ਆ, ਜਿੰਨੇ ਨੌਜਵਾਨ ਮੇਰੀ ਇਹ ਗੱਲ ਸੁਣਨਗੇ ਤੇ ਸਾਰੇ ਪਿਆਰ ਭਰੇ ਦਿਲ ਨਾਲ ਆਪਣੇ ਮਾਂ ਪਿਓ ਦੀ ਕਸਮ ਪਾ ਕੇ ਸਾਰੇ ਨਸ਼ਾ ਛੱਡਣ। ਇਹ ਮੇਰਾ ਬਹੁਤ ਤੁਹਾਨੂੰ ਸੰਦੇਸ਼ ਹੈ ਪੰਜਾਬ ਨੂੰ ਉਜਵਲ ਕਰਨ ਵਾਸਤੇ।
ਸਟਾਰਟ ਹੋ ਗਿਆ। ਵੀਰ ਜੀ, ਆਪਣਾ ਨਾਮ ਦੱਸ ਦਿਓ, ਅੱਜ ਦੇ ਪ੍ਰੋਗਰਾਮ ਦੀ ਜਾਣਕਾਰੀ ਦਿਓ।
ਮੇਰਾ ਨਾਮ ਦਲਜੀਤ ਸਿੰਘ, ਨੰਬਰਦਾਰ ਫਰੀਦਪੁਰ ਜੱਟਾਂ ਤੋਂ। ਇਹ ਸਮਾਗਮ ਅਸੀਂ ਲਗਾਤਾਰ ਤੇਰਾਂ ਸਾਲ ਤੋਂ ਮਨਾਉਂਦੇ ਆ ਰਹੇ ਹਾਂ। ਸ਼ਹੀਦ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦਾ ਇਹ ਸਮਾਗਮ ਬਹੁਤ ਸ਼ਰਧਾ ਤੇ ਧੂਮ ਧੂਮਧਾਮ ਨਾਲ ਮਨਾਇਆ ਗਿਆ।
ਆਪਣੇ ਮਨ
ਇਹ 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 ਸਮਾਗਮ ਕਾਫੀ ਪਿੰਡਾਂ ਦੇ ਅਹ, ਨਗਰ ਕੀਰਤਨ ਕਾਫੀ ਪਿੰਡਾਂ ਵਿੱਚ ਅਹ, ਕੱਢਿਆ ਗਿਆ, ਜਿਵੇਂ ਕਿ ਅਸੀਂ ਕਬੂਲਪੁਰ, ਪਿੱਪਲ ਮੰਗੌਲੀ, ਸੰਧਾਰਸੀ, ਮਰਦਾਂਪੁਰ, ਸ਼ੰਭੂ, ਵਾਏ ਘੱਗਰ ਸਾਂ ਦੇ ਹੁੰਦੇ ਹੋਏ ਚਾਤਨ ਨਗਰ, ਨੁਗਾਵਾਂ, ਸਲੇਮਪੁਰ ਤੇ ਕਬੂਲਪੁਰ ਨੂੰ ਆਉਂਦੇ ਹੋਏ ਅਸੀਂ ਪਿੰਡ ਫਰੀਦਪੁਰ ਜੱਟਾਂ ਵਿੱਚ ਸਮਾਪਤ ਕੀਤਾ। ਇਹ ਅਹ, ਹਰ ਜ- ਨਹੀਂ, ਇਹ ਤੇਰਾਂ
ਪਹਿਲਾਂ ਵੀ ਭਾਜੀ ਕਰੇ ਗਏ, ਪਹਿਲੀ ਵਾਰੀ ਕਰਿਆ?
ਨਾ ਜੀ, ਤੇਰਾਂ ਸਾਲ।
ਸਾਲ ਤੋਂ ਲਗਾਤਾਰ ਮਨਾਇਆ ਗਿਆ। ਅਹ ਹਰ ਨਗਰ ਕੀਰਤਨ ਵੀ ਹਰ ਅਹ, ਹ- ਹਰ ਸਾਲ ਦੀ ਤਰ੍ਹਾਂ ਇਸ ਹਰ ਸਾਲ ਮਨਾਇਆ ਜਾਂਦਾ, ਕੱਢਿਆ ਜਾਂਦਾ।
ਜੀ, ਸੰਗਤ ਨੂੰ ਕਿਆ ਸੰਦੇਸ਼ ਦੇਣਾ ਚਾਹੋਗੇ?
ਸੰਗਤ ਨੂੰ, ਸੰਗਤ ਦਾ ਪਹਿਲਾਂ ਇਹ ਮੈਂ ਬਹੁਤ ਧੰਨਵਾਦ ਕਰਦਾ ਹਾਂ। ਜਿਸ ਪਿੰਡ 'ਚ ਅਸੀਂ ਜ- ਗਏ, ਉਹਨਾਂ ਨੇ ਬਹੁਤ ਸਤਿਕਾਰ ਤੇ ਭਾਵਨਾ ਨਾਲ ਸਾਡਾ ਸਤਿਕਾਰ ਕਰਿਆ। ਅਸੀਂ ਅੱਗੇ ਤੋਂ ਵੀ ਇਹੀ ਅ, ਅੱਗੇ ਤੋਂ ਵੀ ਪ੍ਰੇਰਨਾ ਦਿੰਦੇ ਹਾਂ। ਇਹ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦਾ ਜੋ ਸ਼ਹੀਦੀ ਸਮਾਗਮ ਆ, ਬੜੀ ਧੂਮ-ਧਾਮ ਨਾਲ ਅਸੀਂ ਵੀ ਤੇ ਸਾਰੇ ਇਲਾਕੇ ਨਿਵਾਸੀਆਂ ਦੇ ਸਾਥ ਨਾਲ ਬੜੀ ਧੂਮ-ਧਾਮ ਨਾਲ ਮਨਾਵਾਂਗੇ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਫਰੀਦਕੋਟ ਜੱਟਾਂ ਤੋਂ, ਜੋ ਕਿ ਤੇਰ੍ਹਵਾਂ ਸ਼ਹੀਦੀ ਸਮਾਗਮ ਹੈ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹਾਂ, ਸ਼ਹੀਦਾਂ ਸਿੰਘਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹਾਂ, ਜੋ ਕਿ ਨਗਰ ਕੀਰਤਨ ਆਪਣੇ ਨਗਰ ਵਿੱਚ ਪਹੁੰਚ ਰਿਹਾ ਹੈ। ਨਗਰ ਕੀਰਤਨ ਪਹੁੰਚਣ ਤੇ ਸਾਰੇ ਹੀ ਨਗਰ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿੱਘਾ ਸਵਾਗਤ ਜੋ ਕਿ।
ਪਿੰਡ ਮਰਦਾਂਪੁਰ ਨਗਰ ਸਮੂਹ ਨਗਰ ਵੱਲੋਂ ਅਤੇ ਪ੍ਰਬੰਧਕ ਕਮੇਟੀ ਵੱਲੋਂ ਫਰੀਦਪੁਰ ਜੱਟਾਂ ਦਾ ਜੋ ਨਗਰ ਕੀਰਤਨ ਆ ਰਿਹਾ, ਉਹਦੇ ਸਵਾਗਤ ਵਾਸਤੇ ਸਾਰੀ ਕਮੇਟੀ ਦੇ ਸਾਰੇ ਨਗਰ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ ਅਤੇ ਵੱਧ ਚੜ੍ਹ ਕੇ ਸਵਾਗਤ ਕ- ਕਰਨ ਤੋਂ ਉਪਰੰਤ ਉਹਨਾਂ ਦਾ ਲੰਗਰ ਪਾਣੀ ਦਾ ਬੰਦੋਬਸਤ ਕੀਤਾ ਗਿਆ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ।